ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਐਮਐਲਏ ਸultanpur ਸਾਹਿਬ ਹਲਕੇ ਦੇ ਲਾਈਵ ਹੋਏ ਹੀ ਜਿਹਦੇ ਵਿੱਚ ਬਹੁਤ ਕੁਝੋ ਗਲਤ ਮਲਤ ਜਾਂ ਕੁਝ ਬੋਲੀ ਜਾਂਦੇ ਹੀ ਤੇ ਮੈਂ ਕੁਝ ਇੱਕ ਗੱਲਾਂ ਉਹਨਾਂ ਨੂੰ ਮੈਂ ਪੁੱਛੀਆਂ ਚਾਹੁੰਦਾ ਐਮਐਲਏ ਸਾਹਿਬ ਇੱਕ ਤਾਂ ਤੁਸੀਂ ਕਹੀ ਜਾਂਦੇ ਆਂ ਵੀ ਮੈਂ ਰਾਣੇ ਦਾ ਮੁੰਡਾ ਤੇ ਰਾਣੇ ਦੇ ਮਗਰੀ ਜਾਊ ਮੈਂ ਅਸੀਂ ਤੇ ਕਹਿੰਦੇ ਨਹੀਂ ਰਾਣੇ ਦਾ ਹੀ ਆ ਮੁੰਡਾ ਤੂੰ ਅਹੀਂ ਕਹਿੰਦੇ ਆ ਤੇ ਕਾਂਗਰਸੀ ਰਾਣਾ ਰਾਣੇ ਦੇ ਮਗਰੀ ਜਾਊਗਾ ਹਾਂ ਇੱਕ ਦੋ ਸਵਾਲ ਆ ਮੇਰੇ ਤੁਹਾਡੇ ਤਾਈ ਵੀ ਜਦਨ ਕਾਂਗਰਸੀ ਸਾਡਾ ਰਾਜਾ ਬਣ ਕੇ ਜੀ ਪ੍ਰਧਾਨ ਜੀ ਕਾਂਗਸ ਦੇ ਸਾਡੇ ਪ੍ਰਧਾਨ ਸਭਾ ਚ ਉਹਨਾਂ ਜੀ ਸੀਐਮ ਬੀਤੀ ਕਰ ਰਿਆ ਸੀ ਪ੍ਰਤਾਪ ਬਾਜਬਾਜੀ ਦੀ ਉਦੋਂ ਤੁਸੀਂ ਕਿੱਥੇ ਸੀ ਉਦੋਂ ਰਾਣਾ ਕਿੱਥੇ ਤੇ ਤੁਸੀਂ ਕਿੱਥੇ ਸੀ ਤੁਸੀਂ ਤੇ ਗੋਲਦਸ ਤੇ ਭੇਡ ਕਰ ਰਹੇ ਸੀ ਦੱਸੋ ਵੀ ਤੁਹਾਡੇ ਪੱਲੇ ਕੀ ਆ ਹੁਣ ਕੀ ਪੱਲੇ ਲੈ ਕੇ ਜਾਓਗੇ ਆਪਦੇ ਜਦੋਂ ਵਿਧਾਨ ਸਭਾ ਲੋਕ ਸਭਾ ਦੀ ਚੋਣ ਲੜੋਗੇ ਹੁਣ ਉਹਨਾਂ ਦੇ ਖਿਲਾਫ ਹੀ ਲੜੋਗੇ ਨਾ ਕੀ ਆ ਪਰੌਣੀਆਂ ਕਮੀਆਂ ਗਿਣਾਵਾਂਗੇ ਉਹਨਾਂ ਦੀ ਤਾਰੀਫ ਕਰ ਰਹੇ ਤੁਸੀਂ ਉਧਰ ਵੀ ਬਹੁਤ ਸੀਐਮ ਨੇ ਕੰਮ ਵਧੀਆ ਕਰ ਰਿਆ ਅੱਜ ਆਪਾਂ ਲੋਕ ਸਭਾ ਦੀ ਚੋਣ ਕਿਹੜੇ ਮੁੱਦੇ ਤੇ ਲੜਾਂਗੇ ਮੈਨੂੰ ਤਾਂ ਲੱਗਦਾ ਤੁਹਾਡੇ ਪੱਲੇ ਕੋਈ ਨੀਗਾ ਕੋਈ ਸੋਚ ਸਮਝ ਕੇ ਬੋਲਿਆ ਕਰੋ ਰਾਣਾ ਜੀ ਨੂੰ ਪੁੱਛ ਲਿਆ ਕਰੋ ਵੀ ਮੈਂ ਅੱਜ ਸਲਤਨਪੁਰ ਸਾਹਿਬ ਚੱਲਿਆ ਮੈਂ ਕੀ ਬੋਲਾਂ ਤੇਰੀ ਉਹ ਕਿਦਾਂ ਗਿਆ ਇਸ ਤਰਲੇ ਕੱਢਣ ਵੀ ਸਮਝਾਉਤਾ ਕਰਨ ਲਈ ਅਜੇ ਤੁਸੀਂ ਪੌੜੀਆਂ ਚੜੋ ਲੋਕ ਸਭਾ ਦੀ ਅਲਕਸਨ ਲੜੋ ਫੇਰ ਵੇਖਾਂਗੇ ਕੀ ਹੁੰਦਾ ਲਕਸਨ ਲੜੋ ਕੋਈ ਮੁੱਦਿਆਂ ਤੇ ਲੜਾਉਗੇ ਨਾ ਅਲਕਸਨ ਬੋਲੋਗੇ ਨਾ ਉਹਨਾਂ ਦੇ ਖਿਲਾਫ ਵੀ ਜਿਨ੍ਹਾਂ ਨੂੰ ਆਪਰ ਗੋਲਦਸਤੇ ਦਿੰਦੇ ਇਹ ਤੇ ਤੁਹਾਡੇ ਤੋਂ ਆ ਕਮੀ ਰਹਿ ਗਈ ਆ ਅਸੀਂ ਪੂਰੀ ਕਰਾਂਗੇ ਤੇ ਮੀਡੀਆਏ ਮੇਰੇ ਵੀਰਾਂ ਨੂੰ ਬੇਨਤੀ ਵੀ ਉਹਨਾਂ ਤੱਕ ਪਹੁੰਚਾ ਦਿਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ